ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਾਂ ਹੁਣ ਚੱਲ ਪਏ ਆ ਕੰਮ ਨੂੰ। ਦੋ ਝੋਲੇ, ਦੋ ਬੈਗ ਨੇ ਫੱਕਰਾਂ ਦੇ, ਤੁਰ ਪਏ ਆ। ਮਾਰਨਿੰਗ ਹੋ ਗਈ ਆ। ਮਾਰਨਿੰਗ ਦੇ ਬਾਬਿਓ ਵੱਜੇ ਆ ਜੀ 6। ਠੰਡ ਦਾ ਥੋੜ੍ਹਾ ਜਿਹਾ ਫਰਕ ਪੈ ਗਿਆ। ਪਿਛਲੇ ਵੀਕ ਸੀਗਾ ਟੈਂਪਰੇਚਰ ਮਾਈਨਸ ਦੇ ਵਿੱਚ, -3, 4। ਆਹ ਵੀਕ ਟੈਂਪਰੇਚਰ ਹੈਗਾ 13, 8, 10, 8, 10 ਡਿਗਰੀ ਆ। ਬਹੁਤ ਠੰਡ ਦਾ ਫਰਕ ਪੈ ਗਿਆ। ਪਿਛਲੇ ਵੀਕ ਬਹੁਤ ਠੰਡ ਸੀਗੀ, ਹੁਣ ਫਰਕ ਪੈ ਗਿਆ। ਦਿਨ ਫਿਰ ਵਧੀਆ ਲੱਗਣ ਲੱਗ ਪਏ ਆ। ਚੱਕ ਕੇ ਝੋਲੇ ਤੁਰ ਪਏ ਆ ਭਾਜੀ ਦੇ ਘਰ ਵਾਲੇ ਪਾਸੇ ਨੂੰ। ਇੱਥੇ ਲਾਗੇ ਹੀ ਆ, ਭਾਜੀ ਰਹਿੰਦਾ ਆਪਣੇ, ਉੱਥੇ ਫਿਰ ਬਿਠਾ ਲੈਂਦਾ ਆਪਾਂ ਨੂੰ ਕਾਰ 'ਚ। ਫਿਰ ਜਾਂਦੇ ਆਪਾਂ ਕੰਮ ਤੇ। ਬਸ 2, 3, 4 ਮਿੰਟ ਦੀ ਵਾਕ ਆ ਇੱਥੋਂ। ਘਰ ਕੋਲੇ ਜਾ ਕੇ ਫੇਰ ਪਹੁੰਚਣਾ ਸੀ ਕੰਮ ਤੇ। ਤੇ ਅੱਜ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਬਈ ਇੰਡੀਆ ਰਹਿਣ 'ਚ ਫਰਕ ਆ, ਇੰਡੀਆ ਰਹਿਣਾ ਚਾਹੀਦਾ, ਇੱਥੇ ਰਹਿਣਾ ਚਾਹੀਦਾ, ਇਹ ਦੋਵਾਂ ਕੰਟਰੀਆਂ ਦੇ ਵਿੱਚ ਵੀ, ਭਾਵੇਂ ਕੈਨੇਡਾ, ਅਮਰੀਕਾ, ਕੋਈ ਵੀ ਕੰਟਰੀ ਆ ਨਾ। ਬੈਗ ਬਦਲ ਗਿਆ, ਹੱਥ ਥੱਕ ਗਏ। ਆਏ। ਇੱਕ ਤਾਂ ਬੈਗ ਹੀ ਬਾਹਲੇ ਭਾਰੇ ਆ ਪਤੰਦਰ, ਹੱਥ ਫੋਲਣੇ ਪੈਂਦੇ ਆ। ਤੇ ਵੀ ਕੋਈ ਵੀ ਕੰਟਰੀ, ਕੈਨੇਡਾ, ਆਸਟ੍ਰੇਲੀਆ ਹਨਾ, ਅਮਰੀਕਾ ਤੇ ਪੰਜਾਬ ਦੀ ਗੱਲ ਆਪਾਂ ਕਰਦੇ ਹਾਂ। ਮਤਲਬ ਮੈਂ ਆਪ ਦੇ ਐਕਸਪੀਰੀਅੰਸ ਚੋਂ ਘੱਟ ਬੋਲਦਾ ਤੇ ਜਿਹੜੇ ਮੇਰੇ ਯਾਰ ਦੋਸਤ ਆ, ਉਹਨਾਂ ਦੀ ਜਦੋਂ ਮੈਂ ਗੱਲਾਂ ਬਾਤਾਂ ਕਰਦਾ ਹਨਾ, ਕਾਲ ਤੇ ਗੱਲ ਹੁੰਦੀ ਆ ਕੈਨੇਡਾ ਵਾਲਿਆਂ ਨਾਲ, ਆਸਟ੍ਰੇਲੀਆ ਵਾਲਿਆਂ ਨਾਲ, ਸਭ ਤੋਂ ਵਧੀਆ ਕੰਟਰੀ ਆਸਟ੍ਰੇਲੀਆ ਨੂੰ ਮੰਨਿਆ ਗਿਆ ਹਨਾ। ਆਸਟ੍ਰੇਲੀਆ ਦੇ ਮੁੰਡੇ ਨਾਲ, ਆਪਣੇ ਯਾਰ ਮਿੱਤਰ ਨਾਲ ਗੱਲ ਹੋਈ, ਕਹਿੰਦਾ ਬਈ 3 ਸਾਲ ਹੋ ਗਏ ਕਹਿੰਦਾ, ਤੇ ਕਹਿੰਦਾ 6 ਮਹੀਨੇ ਕਹਿੰਦਾ ਮੈਂ ਹੋਰ ਲਾਉਣੇ ਆ ਮਸਾਂ, ਕਹਿੰਦਾ ਵਾਧੂ ਪੈਸਾ ਕਮਾਉਣਾ, ਨੋ ਮੈਟਰ ਕਹਿੰਦਾ। ਕਹਿੰਦਾ ਮਹੀਨੇ ਦਾ 4-5 ਲੱਖ ਰੁਪਈਆ ਕਹਿੰਦਾ ਮੇਰਾ ਕਿਤੇ ਨਹੀਂ ਗਿਆ, ਕਹਿੰਦਾ ਪਰ ਮੈਂ ਇੰਡੀਆ ਜਾਣਾ ਮੰਗਦਾ ਉੱਥੇ ਪੱਕਾ ਰਹਿਣ ਵਾਸਤੇ। ਕਹਿੰਦਾ ਇੱਥੇ ਆਪਣੇ ਕੋਲ ਕੀ ਆ, ਇੱਥੇ ਕੁਛ ਵੀ ਨਹੀਂ, ਕਾਰ ਵੀ ਕਿਸ਼ਤਾਂ ਤੇ ਆ, ਘਰ ਵੀ ਕਿਸ਼ਤਾਂ ਤੇ ਆ। ਇੰਡੀਆ ਆਪਣੇ ਕੋਲ ਘਰ ਵੀ ਆ, ਕਾਰ ਵੀ ਆ, ਠੀਕ ਆ। ਤੇ ਉਹੀ ਚੀਜ਼ ਆਪਾਂ ਕਮਾਉਣ ਦੇ ਮਾਰੇ ਇੱਥੇ ਫਿਰਦੇ ਆ। ਇੱਥੇ ਮੇਰੀ ਗੱਲ ਸੁਣੋ, ਜੇ ਆਪਾਂ ਇੱਥੇ ਘਰ ਲੈਂਦੇ ਆ, ਘੱਟੋ ਘੱਟ ਬੰਦੇ 60 ਸਾਲ ਉਮਰ ਹੋ ਜਾਂਦੀ ਆ ਘਰ ਦੀਆਂ ਕਿਸ਼ਤਾਂ ਲਾਹੁੰਦੇ ਲਾਹੁੰਦੇ, ਬੰਦਾ ਸਾਰਾ ਬੁੱਢਾ ਹੋ ਜਾਂਦਾ ਹਨਾ। ਉਵੇਂ ਕਾਰ ਦੀਆਂ ਕਿਸ਼ਤਾਂ ਬੰਦਾ ਲਾਹੁੰਦੇ ਲਾਹੁੰਦੇ 40-50 ਸਾਲ ਦਾ ਹੋ ਜਾਂਦਾ। ਇੱਥੇ ਉਹ ਕਹਿੰਦਾ ਸਾਰੀ ਜ਼ਿੰਦਗੀ ਕਿਸ਼ਤਾਂ ਲਾਹੁਣ 'ਚ ਲੰਘ ਜਾਣੀ ਆ ਜਿੰਨੀ ਵੀ ਆ। ਕਹਿੰਦਾ ਇੱਥੇ ਕਦੇ ਆਟਾ ਮੁੱਕ ਗਿਆ, ਕਦੇ ਸਬਜ਼ੀ ਮੁੱਕ ਗਈ, ਕਦੇ ਡੇਲੀ ਗਰੋਸਰੀ ਲਿਆਉਣੀ ਪੈਂਦੀ ਆ, ਕਦੇ ਕੁਛ ਮੁੱਕ ਗਿਆ ਹਨਾ, ਕੁਛ ਨਾ ਕੁਛ ਉਹ ਕਹਿੰਦਾ ਮੁੱਕਿਆ ਹੀ ਰਹਿੰਦਾ। ਸਾਰੀ ਦਿਮਾਗ ਤੇ ਇੰਨੀ ਟੈਨਸ਼ਨ ਆ ਕਹਿੰਦਾ। ਕਹਿੰਦਾ ਮੈਂ ਪੰਜਾਬ ਜਾ ਕੇ ਆਇਆ, ਇੱਕ ਮਹੀਨਾ ਲਾਇਆ, ਕਹਿੰਦਾ ਮੈਨੂੰ ਕੋਈ ਸਟ੍ਰੈਸ ਨਹੀਂ, ਕਹਿੰਦਾ ਮੈਂ ਬਿਨਾਂ ਟੈਨਸ਼ਨ ਫਰੀ ਰਿਹਾ। ਕਹਿੰਦਾ ਹੁਣ ਇੱਕ ਸਾਲ ਆ ਵੀ ਆ ਲਾਉਣਾ, ਕਹਿੰਦਾ ਮੈਂ ਵਾਪਸ ਚਲਾ ਜਾਣਾ। ਉਹ ਕਹਿੰਦਾ ਬਈ ਘੱਟ ਕਮਾ ਲਓ, ਕੋਈ ਗੱਲ ਨਹੀਂ, ਉਹ ਕਹਿੰਦਾ ਘੱਟ ਕਮਾ ਲਓ ਇੰਡੀਆ, ਘੱਟ ਖਾ ਲਓ, ਪਰ ਸੁੱਖ ਦੀ ਰੋਟੀ ਬੰਦਾ ਖਾਂਦਾ। ਇੱਕ ਬੰਦਾ ਸਾਨੂੰ ਰਾਤ ਮਿਲਿਆ ਜਿੱਥੇ ਰਾਤ ਕੰਮ ਕਰਦੇ ਸੀਗੇ, ਹਨਾ, ਤੁਹਾਨੂੰ ਪਿਛਲੇ ਵਲੋਗ 'ਚ, ਚਲੋ ਉਹ ਬੰਦੇ ਦਾ ਮੈਂ ਗੱਲ ਨਹੀਂ ਕਰਾਈ। ਉਹ ਬੰਦਾ 65 ਸਾਲ ਉਮਰ ਆ ਉਹਦੀ। ਉਹ ਕਹਿੰਦਾ ਮੈਂ ਇੰਡੀਆ ਗਿਆ, ਕਹਿੰਦਾ ਜਿਹੜੇ ਬੰਦੇ ਮਿਡਲ ਕਲਾਸ ਦੇ ਆ ਉਹ ਬਹੁਤ ਹੈਪੀ ਆ, ਕਹਿੰਦਾ ਬਹੁਤ ਖੁਸ਼ ਆ। ਕਹਿੰਦਾ ਮੈਂ ਇੰਡੀਆ ਮਿਲਿਆ ਮਿਡਲ ਕਲਾਸ ਦੇ ਬੰਦਿਆਂ ਨੂੰ, ਕੋਈ ਰਿਸ਼ਤੇਦਾਰ ਆਪਣੇ ਹੁੰਦੇ ਆ, ਕਈ ਵੀ ਰਿਚ ਹੁੰਦੇ, ਕਈ ਮਿਡਲ ਕਲਾਸ, ਹਨਾ, ਚਲੋ ਪੂਅਰ ਤਾਂ ਕੋਈ ਵੀ ਨਹੀਂ, ਮਿਡਲ ਕਲਾਸ ਵਾਲੇ ਜ਼ਿਆਦਾਤਰ, ਹਨਾ। ਕਹਿੰਦਾ ਬਈ ਜਦੋਂ ਮੈਂ ਉਹਨਾਂ ਘਰੇ ਗਿਆ ਆਪਣੇ ਰਿਸ਼ਤੇਦਾਰਾਂ ਦੇ, ਜਿਹੜੇ ਵਿਚਾਰੇ ਠੀਕ ਠਾਕ ਆ, ਹਨਾ, ਕਹਿੰਦਾ ਉਹਨਾਂ ਨੇ ਮੇਰੀ ਰੱਜ ਕੇ ਸੇਵਾ ਕੀਤੀ। ਕਹਿੰਦਾ ਮੈਂ ਨੋਟ ਕੀਤਾ ਬਈ ਉਹ ਬੰਦੇ ਬਹੁਤ ਖੁਸ਼ ਆ। ਹਾਲਾਂਕਿ ਕਹਿੰਦਾ ਵੀ ਮੈਂ ਇੱਥੇ ਮਿਲੀਅਨਰ ਬੰਦਾ ਇੰਗਲੈਂਡ 'ਚ, ਮੈਂ ਇੰਨਾ ਖੁਸ਼ ਨਹੀਂ ਇੱਥੇ ਰਹਿ ਕੇ। ਉਹਨਾਂ ਬੰਦਿਆਂ ਕੋਲੇ ਮਿਡਲ ਕਲਾਸ ਆ ਵੀ ਥੋੜ੍ਹਾ ਬਹੁਤਾ ਜਿਵੇਂ ਖਰਚਾ ਚੱਲਦਾ ਘਰ ਦਾ। ਕਹਿੰਦਾ ਬਹੁਤ ਖੁਸ਼ੀ ਦੇਖੀ ਉਹਨਾਂ ਦੇ ਚਿਹਰੇ 'ਤੇ ਮੁਸਕਾਨ, ਹੌਸਲਾ, ਪਿਆਰ, ਪ੍ਰੇਮ ਪਰਿਵਾਰ ਦਾ। ਤੇ ਕਹਿੰਦਾ ਉਹਨਾਂ ਨੇ ਬਾਹਲੀ ਵਧੀਆ ਸੇਵਾ ਕੀਤੀ, ਚੰਗੀ ਮੁਰਗੇ ਮਰਗਿਆਂ ਦੀ ਰੋਟੀ ਖਵਾਈ। ਕਹਿੰਦਾ ਬਈ ਬਹੁਤ ਬਹੁਤ ਆਦਰ ਮਾਣ ਕੀਤਾ, ਹਨਾ। ਉਹ ਕਹਿੰਦਾ ਬਈ ਜਿੰਨੇ ਤਕੜੇ ਬੰਦੇ ਆ ਓਨੇ ਹੀ ਰੋਂਦੇ ਆ, ਉਹ ਓਨੇ ਹੀ ਦੁਖੀ ਆ। ਉਹ ਕਹਿੰਦਾ ਵੀ ਜਿਹੜੇ ਬੰਦੇ ਕੋਲ ਥੋੜ੍ਹਾ ਘੱਟ ਪੈਸਾ, ਉਹ ਥੋੜ੍ਹਾ ਜ਼ਿਆਦਾ ਸੁੱਖ ਆ। ਉਹ ਕਹਿੰਦਾ ਵੱਡੇ ਬੰਦੇ ਰੋਂਦੇ ਹੀ ਦੇਖੇ ਕਹਿੰਦਾ ਮੈਂ। ਤੇ ਇਹ ਚੀਜ਼ ਉਹ ਬੰਦੇ ਨੇ ਨੋਟ ਕੀਤੀ ਜਿਹੜੀ ਉਹਨੇ ਮੈਨੂੰ ਗੱਲ ਦੱਸੀ ਆ। ਹੁਣ ਰਹੀ ਗੱਲ ਮਤਲਬ ਜਿੱਦਾਂ ਕਿ ਬਾਹਰ ਰਹਿਣ ਦੀ, ਉਹ ਕਹਿੰਦਾ ਮਤਲਬ ਆਪਾਂ ਇੱਥੇ ਸਿਰਫ ਕੰਮ ਕਰਦੇ ਹਾਂ ਘਰ ਬਣਾਉਣ ਨੂੰ, ਆਪਣਾ ਗੱਡੀਆਂ ਬਣਾਉਣ ਨੂੰ। ਕਹਿੰਦਾ ਵੀ ਇਹ ਚੀਜ਼ਾਂ ਆਪਣੀਆਂ ਸਾਰੀਆਂ ਆਪਣੇ ਕੋਲ ਇੰਡੀਆ ਹੈਗੀ ਆ, ਨਾ ਉੱਥੇ ਆਪਾਂ ਨੂੰ ਆਟੇ ਦੀ ਚਿੰਤਾ, ਨਾ ਕਾਹੇ ਦੀ, ਸਬਜ਼ੀ ਦੀ, ਕਾਹੇ ਦੀ, ਹਰ ਇੱਕ ਚੀਜ਼ ਆਪਣੇ ਖੇਤ ਹੁੰਦੀਆਂ, ਹਨਾ। ਉਹ ਕਹਿੰਦਾ ਬਈ, ਕਹਿੰਦੇ ਆਪਦਾ ਪੈਸਾ ਕਮਾਓ 3-4 ਸਾਲ ਕਿਸੇ ਵੀ ਕੰਟਰੀ ਤੇ ਆਪਦਾ ਵਾਪਸ ਜਾਓ। ਦੂਜੀ ਗੱਲ ਉਹ ਕਹਿੰਦੇ ਇੱਥੇ ਹੁਣ ਜਿਨ੍ਹਾਂ ਦੇ ਜਵਾਕ ਆ ਨਾ, ਜਿਨ੍ਹਾਂ ਦੇ ਇੱਕ ਬੰਦੇ ਨੂੰ, UK ਦਾ ਬੰਦਾ ਹੀ ਆ, ਉਹਨੇ ਮੈਨੂੰ ਗੱਲ ਦੱਸੀ ਸੀ, ਜਦੋਂ ਉਹਦੀ ਏਜ ਵਾ, ਉਹਦੇ ਬੱਚਾ ਹੈਗਾ 18, 19, 18 ਤੋਂ ਘੱਟ ਹੀ ਮੈਨੂੰ ਲੱਗਦਾ, 16 ਕੁ ਸਾਲਾਂ ਦਾ। ਉਹਦੀ ਜਿੱਦਾਂ ਦੋ ਬੇਟੇ ਆ, ਇੱਕ ਕੁੜੀ ਇੱਕ ਮੁੰਡਾ, ਹਨਾ। ਤੇ ਉਹਦਾ ਜਿਹੜੀ ਕੁੜੀ ਕਹਿੰਦੀ ਆ ਆਪਦੇ ਭਰਾ ਨੂੰ, ਕਹਿੰਦੀ ਵੀਰੇ ਹੁਣ ਦੱਸ ਆਪਾਂ ਕਦੋਂ ਅਲੱਗ ਰਹਿਣ ਲੱਗਣਾ, ਆਪਾਂ ਫੈਮਿਲੀ ਨਾਲ ਨਹੀਂ ਰਹਿਣਾ, ਆਪਾਂ ਅਲੱਗ ਰਹਿਣਾ, ਹੁਣ ਆਪਾਂ ਆਪਦਾ ਪਰਸਨਲ ਲਾਈਫ ਜੀਣੀ ਆ, ਹਨਾ। ਇੱਥੋਂ ਦੀ ਬੋਈ ਜਿਹੜੇ ਉਹ ਇੱਦਾਂ ਮਤਲਬ ਆਪਦੀ ਫੈਮਿਲੀ ਨਾਲ ਰਹਿ ਕੇ ਨਹੀਂ ਰਾਜੀ। ਉਹਨਾਂ ਨੇ 16-17 ਸਾਲਾਂ ਤੋਂ ਬਾਅਦ ਆਪਦਾ ਅਲੱਗ ਹੋ ਜਾਣਾ। ਇੱਥੇ ਤੁਹਾਡੇ ਬੱਚਿਆਂ ਨੇ ਕੋਈ ਕਦਰ ਨਹੀਂ ਪਾਉਣੀ, ਜਿਹੜੀ ਆਪਣੀ ਕਮਾਈ ਆ ਸਿਰਫ ਆਪਣੇ ਕੋਲੇ ਰਹਿ ਜਾਣੀ ਆ। ਕੱਲ੍ਹ ਨੂੰ ਜਿਹੜੀ ਇੱਥੋਂ ਦੀ ਔਲਾਦ ਆ ਉਹ ਤੁਹਾਡੀ ਭੋਰਾ ਕਦਰ ਨਹੀਂ ਪਾਉਂਦੀ, ਕਿਉਂਕਿ ਉਹਨਾਂ ਨੇ ਸਰ ਆਪਦੀ ਮਰਜ਼ੀ ਕਰਨੀ ਆ, ਨਾ ਤਾਂ ਉਹਨੇ ਤੁਹਾਡੀ ਗੱਲ ਸੁਣਨੀ ਆ ਤੇ ਨਾ ਉਹਨੇ ਤੁਹਾਡੀ ਰਿਸਪੈਕਟ ਕਰਨੀ ਆ। ਇਹ ਰਿਸਪੈਕਟ ਆਪਾਂ ਹੀ ਜਿਹੜੇ ਆਪਣੇ ਫੈਮਲੀਆਂ ਦੀ ਆਪਾਂ ਇੰਡੀਆ ਕਰਦੇ ਹਾਂ, ਹਨਾ। ਇੱਥੋਂ ਦੀ ਬੋਈ ਬਾਈ ਵੀ ਕੋਈ ਗੱਲ ਨਹੀਂ ਸੁਣਦੇ ਮਾਂ ਪਿਓ ਦੀ, ਨਾ ਡਰ ਆ ਉਹਨਾਂ ਨੂੰ, ਨਾ ਝਿੜਕ ਆ, ਕੁਛ ਵੀ।
ਆਪਣੇ ਰਿਸ਼ਤੇਦਾਰੀ ਆ ਨਾ, ਇੰਡੀਆ ਤੋਂ ਪੱਕੇ ਹੋ ਕੇ ਗਏ ਆ ਕੈਨੇਡਾ। ਉਹ ਬੰਦੇ ਦੱਸਦੇ, ਕਹਿੰਦਾ ਮੇਰੇ ਕੋਲ ਕੋਠੀ ਵੀ ਇੰਡੀਆ, ਮੇਰੇ ਕੋਲ ਕਾਰ ਵੀ ਆ, ਸਾਰਾ ਕੁਛ ਆ, ਪੈਸਾ ਵੀ। ਕਹਿੰਦਾ ਮੈਂ ਪਛਤਾ ਰਿਹਾ ਇੱਥੇ ਆ ਕੇ। ਇੰਡੀਆ ਦੇ ਪੱਕੇ ਹੋ ਕੇ ਗਿਆ, ਕਹਿੰਦਾ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਂ ਇੱਥੇ ਆਇਆ। ਕਹਿੰਦਾ ਬਸ 2-3 ਸਾਲ ਲਾਉਣੇ ਆ, ਕਹਿੰਦਾ ਮੈਂ ਵਾਪਸ ਚਲਾ ਜਾਣਾ। ਕਹਿੰਦਾ ਇੱਥੇ ਸਟਰੈਸ ਇੰਨਾ ਕੁ ਜ਼ਿਆਦਾ, ਕਹਿੰਦਾ ਮੈਂ ਸਾਰੀ ਜ਼ਿੰਦਗੀ 'ਚ ਇੰਨਾ ਸਟਰੈਸ ਨਹੀਂ ਲਿਆ ਜਿੰਨਾ ਮਤਲਬ ਮੈਂ ਆਹ ਮਹੀਨੇ ਦੋ ਮਹੀਨੇ 'ਚ ਲੈ ਲਿਆ ਸਟਰੈਸ। ਕਹਿੰਦਾ ਪਤਾ ਨਹੀਂ ਕਿਉਂ, ਮਤਲਬ ਅੱਜ ਕੱਲ੍ਹ ਹੁਣ ਲੋਕ ਜਾਗਰੂਕਤਾ ਵੀ ਬਹੁਤ ਹੋ ਗਏ ਆ। ਬਹੁਤ ਲੋਕੀ ਜਿੱਦਾਂ ਅੱਗੇ ਨਾਲੋਂ 100 'ਚੋਂ ਕਹਿ ਲਈਏ 20% ਜਿਹੜੇ ਲੋਕੀ ਵਾਪਸ ਆਉਣ ਲੱਗ ਪਏ। ਇੱਥੇ ਆਓ, ਜ਼ਰੂਰ ਆਓ, ਪਰ ਪੈਸਾ ਕਮਾਓ ਹੈ ਨਾ। 5-4 ਸਾਲ ਪੈਸਾ ਹੋਣਾ ਬਹੁਤ ਜ਼ਰੂਰੀ ਹੈ ਬੰਦੇ ਕੋਲੇ। 2-4 ਸਾਲ, 5 ਸਾਲ, 6 ਸਾਲ ਜਿੰਨਾ ਜ਼ਿਆਦਾ ਪੈਸਾ ਕਮਾਓ ਅਤੇ ਆਪਦਾ ਵਾਪਸ ਜਾਓ ਹੈ ਨਾ। ਇੱਥੇ ਟੈਨਸ਼ਨਾਂ, ਟੈਨਸ਼ਨ ਹੀ ਟੈਨਸ਼ਨ। ਦਸੰਬਰ ਦਾ ਮਹੀਨਾ, ਕੰਮ ਬਹੁਤ ਘੱਟ ਆ, ਕੰਮ ਸਲੋਅ ਆ ਹੁਣ। ਪਤਾ ਨਹੀਂ ਵੀ ਕੱਲ੍ਹ ਨੂੰ ਦਿਹਾੜੀ ਜਾਣਾ ਕਿ ਨਹੀਂ, ਰੈਂਟ ਭਰਨਾ, ਗਰੋਸਰੀ ਲਿਆਉਣੀ, ਹੋਰ ਖਰਚੇ, ਫੋਨਾਂ ਦੇ ਖਰਚੇ, ਟੈਨਸ਼ਨ ਹੀ ਟੈਨਸ਼ਨ ਆ ਨਿਰੀ। ਹਾਂਜੀ, ਇਹ ਹਿਸਾਬ ਲਾ ਲਓ ਵੀ ਜੇ ਆਸਟ੍ਰੇਲੀਆ ਵਰਗੀ ਕੰਟਰੀ ਵਾਲੇ ਬੰਦੇ ਕਹਿ ਰਹੇ ਆ ਵੀ ਅਸੀਂ ਵਾਪਸ ਜਾਣਾ ਹੈ ਨਾ, ਇੱਥੇ ਇੰਨਾ ਪੈਸਾ ਬਣਦਾ, ਮਤਲਬ ਆਪਾਂ ਤਾਂ ਫਿਰ ਬਹੁਤ ਪਿੱਛੇ ਆ ਉਹਨਾਂ ਕੰਟਰੀਆਂ ਨਾਲੋਂ। ਚਲੋ ਪੈਸਾ ਤਾਂ ਹਰੇਕ ਕੰਟਰੀ 'ਚ ਹੀ ਆ ਆਪਦਾ, ਮਤਲਬ ਜੇ ਆਪਾਂ ਕਹਿ ਦਈਏ ਇੰਨੇ ਪੈਸੇ, ਇੰਨੇ ਪੈਸੇ ਹੈ ਨਾ, ਬੰਦਾ ਮਨ ਤਾਂ ਬੰਦੇ ਦਾ ਭਰਨਾ ਹੀ ਨਹੀਂ, ਸਾਰੀ ਜ਼ਿੰਦਗੀ ਨਹੀਂ ਮਨ ਭਰਦਾ। ਕਰੋੜਪਤੀ ਵੀ ਬੰਦਾ ਹੋਊਗਾ, ਉਹ ਵੀ ਕਹੂ ਯਾਰ ਕਰੋੜ ਕਾ 2, 5-7 ਕਰੋੜ ਬਣ ਜੇ ਫੇਰ ਗੱਲ ਆ। 5-7 ਕਰੋੜ ਉਹ ਕਹਿੰਦਾ ਯਾਰ ਬਿਲੀਨਰ 'ਚ ਬਣ ਜਾਈਏ ਫੇਰ ਗੱਲ ਬਣੇ ਹੈ ਨਾ। ਬੰਦੇ ਦਾ ਮਨ ਨਹੀਂ ਭਰਦਾ ਹੈ ਨਾ, ਜੋ ਪਤਾ ਹੱਥ ਹੱਥ ਸੈੱਟ ਹੋ ਜੇ, ਸੈਟਿੰਗ ਜਿਹੀ ਹੋ ਜੇ, ਉਦੋਂ ਬੰਦੇ ਨੂੰ ਮੁੜ ਜਾਣਾ ਚਾਹੀਦਾ, ਕਿਉਂਕਿ ਬੰਦਾ ਪੈਸਾ ਪੈਸਾ ਕਰਦਾ, ਪੈਸਾ ਪੈਸਾ ਕਰਦਾ ਚਲਾ ਜਾਂਦਾ, ਨਾਲ ਤਾਂ ਕੁਛ ਵੀ ਨਹੀਂ ਆਉਂਦਾ, ਖਾਧਾ ਪੀਤਾ ਹੀ, ਖਾਧਾ ਪੀਤਾ ਹੀ ਰਹਿ ਜਾਂਦਾ ਐਂਡ ਨੂੰ ਤਾਂ। ਬਾਕੀ ਚਲੋ ਤੁਸੀਂ ਸਾਰੇ ਸਿਆਣੇ ਆ ਬਾਹਰ ਵਾਲੇ ਮੇਰੇ ਵੀਰ, ਹਰ ਇੱਕ ਨੂੰ ਆਪਾਂ ਕਹਿੰਦੇ ਵੀ ਮਿਹਨਤ ਕਰੋ ਦੁੱਗਣੀ ਹੈ ਨਾ, ਅਤੇ ਚਾਰ ਪੈਸੇ ਕਮਾਓ, ਘਰਦਿਆਂ ਨੂੰ ਸੁਖੀ ਕਰੋ, ਇਹੀ ਆ। ਹਾਂਜੀ, ਪਹੁੰਚ ਗਏ ਆਪਾਂ ਕੰਮ ਤੇ, 10 ਵਜੇ ਪਏ ਆ, ਕੰਮ ਕਰੀ ਜਾਂਦੇ ਆ। ਪਹਿਲਾਂ ਕੱਲ੍ਹ ਅਸੀਂ ਚਾਰ ਛੱਤਾਂ ਕਰਤੀਆਂ ਸੀ, ਪੰਜ ਤੇ ਕਮਰਿਆਂ ਦੀਆਂ, ਕਿਉਂਕਿ ਗਲਾਈ ਗਲੂਈ 'ਚ ਸੀਗਾ ਕੰਮ, ਟਾਈਮ ਲੱਗਦਾ ਸੀ ਜ਼ਿਆਦਾ ਹਨਾ। ਤੇ ਅੱਜ ਕਰੀ ਜਾਂਦੇ ਕੰਧਾਂ, ਤੁਹਾਨੂੰ ਮੈਂ ਦਿਖਾਉਣਾ। ਇੱਕ ਮਿੰਟ, ਮੈਂ ਇੱਕ ਮਿੰਟ ਸ਼ੁਰੂ। ਹਾਂਜੀ, ਇੱਕ ਆਹ ਕੰਧ ਕੀਤੀ ਅਸੀਂ ਤੇ ਇੱਕ ਆਹ ਕੰਧ ਹੋਈ ਆ। ਇਸ ਕਮਰੇ ਦੀਆਂ ਕੰਧਾਂ ਕੁੰਧਾਂ ਅਸੀਂ ਕਰਤੀਆਂ, ਉਧਰੋਂ ਇਹਦੀਆਂ ਆ ਲੱਗੇ ਪਏ ਮੁੰਡੇ ਜੋਰਾਂ ਸ਼ੋਰਾਂ ਤੇ, ਤੇ ਉਧਰੋਂ ਸਾਡਾ ਭਾਜੀ ਇੱਧਰ ਲੱਗਿਆ ਪਿਆ। ਅੱਜ ਅਸੀਂ ਪੰਜ ਕਮਰੇ ਹੀ ਸਾਰੇ ਕੰਪਲੀਟ ਕਰ ਦੇਣੇ ਆ, ਛੱਤਾਂ ਕੱਲ੍ਹ ਹੋ ਗਈਆਂ, ਕੰਧਾਂ ਅੱਜ ਕਰਕੇ ਸਾਰਾ ਕੰਪਲੀਟ ਕਰ ਦੇਣਾ। ਤੇ ਇੱਥੇ ਅੱਗੋਂ ਇਹ ਜਿਹੜੇ 15-16 ਫਲੈਟ ਬਣਦੇ ਆ, 15-16 ਫਲੈਟ ਅਸੀਂ ਰੈਡੀ ਕਰੀ ਜਾਂਦੇ ਆ। ਤੇ ਇਹ 2 ਮਹੀਨਿਆਂ ਦੇ ਵਿੱਚ ਜਿੱਦਾਂ ਇਹ ਤੋਂ ਬਾਅਦ ਪੇਂਟ ਪੂੰਟ ਹੋਣਾ, ਥੱਲੇ ਫਲੋਰ ਪੈਣਾ, ਬਹੁਤ ਕੁਛ ਪੈਣਾ, ਬਹੁਤ ਕੁਛ ਪੈਣਾ ਹਜੇ। 2-3 ਮਹੀਨੇ ਸਾਰਾ ਰੈਡੀ ਹੋ ਜਾਣਾ ਸਾਰਾ, ਹਨਾ ਯਾਰ? ਯਾ ਤੇ ਨੀਜਾ ਵੀ ਜਾਇਜ਼ਾ ਕਰਦੇ ਆ।
ਲਾਈਟ ਦਾ ਪ੍ਰੋਗਰਾਮ ਕਰੋ।
ਹੈਂ, ਲਾਈਟ ਲਾਉਣਾ।